ਅੱਜ ਕੱਲੀ ਟੈਰਾਂ ਵਾਲੀ ਫੈਕਟਰੀ ਆਈਏ ਤੋਂ ਬਾਅਦ ਹੋਰ ਬਹੁਤ ਕੁਝ ਆਉਣਾ ਹੁਣ ਦਰਿਆ ਤੇ ਕਿਉਂ ਬੈਠਿਆ ਕਿਉਂਕਿ ਅਸੀਂ ਜਿਹੜੇ ਬੰਦੇ ਲੜਾਈ ਲੜਨ ਵਾਸਤੇ ਚੁਣੇ ਸੀ ਅਸਲ ਕੀ ਇਹ ਲੜਾਈ ਸਾਡੀ ਲੜਨ ਦੀ ਲੋੜ ਨਹੀਂ ਸਾਡੀ ਐਮਐਲਏ ਲੜੇ ਜਿਹੜੀ ਚੁਣ ਕੇ ਵੋਟਾਂ ਪਾ ਕੇ ਭੇਜੀ ਆ ਐਮਐਲਏ ਕੋਲੇ ਗਏ ਵੀ ਹੋਗੇ ਤੁਸੀਂ ਐਮਐਲਏ ਕੋਲੇ ਕੋਈ ਪੱਤਰਕਾਰ ਗਿਆ ਸੀ ਇਸੇ ਮਸਲੇ ਦੇ ਸੰਬੰਧ ਜਦੋਂ ਬਾਈਟ ਲਾਈਨ ਨੂੰ ਪੁੱਛਿਆ ਕਹਿੰਦੀ ਮੇਰੇ ਕੋਲ ਤਾਂ ਦੋਨੇ ਆਉਂਦੇ ਆ ਤੂੰ ਮੇਰਾ ਪੱਖ ਰਹਿ ਨਹੀਂ ਦੇ ਪੋਲਿਊਸ਼ਨ ਬੋਰਡ ਸਭ ਤੋਂ ਵੱਡੀ ਧਰਾ ਤੇ ਸਭ ਤੋਂ ਵੱਧ ਪੋਲਿਊਸ਼ਨ ਹੀ ਉੱਥੇ ਆ ਵਿਜੀਲੈਂਸ ਬਣਾਤਾ ਕਰਾਪਸ਼ਨ ਫੜਨ ਵਾਸਤੇ ਸਭ ਤੋਂ ਵੱਧ ਕਰਾਪਸ਼ਨ ਹੀ ਉੱਥੇ ਆ ਇਸ ਕਰਕੇ ਉਹਨਾਂ ਨੇ ਵੀ ਸਾਥ ਨਹੀਂ ਦੇਣਾ ਪੁਲਿਸ ਮੁਲਾਜ਼ਮ ਵੀ ਖੜਿਆ ਸਾਰਿਆਂ ਨਾਲੋਂ ਬਰਬਾਦ ਸਾਨੂੰ ਕੀਤਾ ਹੀ ਅਫਸਰशाही ਨੇ ਆ ਕਿਉਂਕਿ ਜਿਹੜਾ ਘਪਲਾ ਹੁੰਦਾ ਉਹ ਮੁਲਾਜ਼ਮ ਤੋਂ ਬਿਨਾ ਹੋ ਹੀ ਨਹੀਂ ਸਕਦਾ ਇੱਕ ਸਰਕਾਰ ਦਾ ਨਾ ਪੁਤਲਾ ਬਣਾ ਲਓ ਉਹਦੇ ਤੇ ਸ਼ਕਲਾਂ ਲਾ ਦਿਓ ਜਿਹੜੀਆਂ ਮਨੁੱਖਾ ਦੀਆਂ ਸ਼ਕਲਾਂ ਨੇ ਤੇ ਜਿਹੜਾ ਬੰਦਾ ਕਿਹਾ ਗੱਡੀ ਵਾਲਾ ਉਹਨਾਂ ਨੇ ਕੋਈ ਭਾਈ ਲੰਘਦਾ ਜਾ ਪਰ ਪਹਿਲਾਂ ਤੇ ਜੋੜਾ ਮਾਰ ਕੇ ਲੰਘ ਤੇ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ ਪਹਿਲਾਂ ਫਤਿਹ ਅਰਜਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਭਰਾ ਇੱਥੇ ਪਹੁੰਚੇ ਆ ਉਹ ਲਗਭਗ ਉਹੀ ਸੱਜਣ ਹੈਗੇ ਜਿਨ੍ਹਾਂ ਦੇ ਵਿੱਚ ਮਾੜੀ ਮੋਟੀ ਲੜਾਈ ਦੀ ਚਿੰਗ ਹੈਗੀਆਂ ਨਹੀਂ ਲੜਾਈ ਦੀ ਚਿੰਗ ਇਹਨਾਂ ਨੇ ਮਾਰ ਕੇ ਧਰਤੀ ਇਹਨਾਂ ਨੇ ਨਹੀਂ ਮਾਰੀ ਅਸਲ ਦੇ ਵਿੱਚ ਅਸੀਂ ਆਪਸ ਵਿੱਚ ਬੰਡੇ ਹੀ ਇੰਨੇ ਥਾਂ ਗਏ ਆ ਕੋਈ ਅਕਾਲੀ ਕੋਈ ਕਾਂਗਰਸੀ ਹੁਣ ਕੋਈ ਝਾੜੂ ਵਾਲਾ ਬਣ ਗਿਆ ਪਰ ਇੱਕ ਗੱਲ ਦਾ ਅਸਾ ਸਾਰਿਆਂ ਨੂੰ ਇਹ ਗੱਲ ਹੋ ਗਿਆ ਹੋਊ ਵੀ ਸਾਡਾ ਕੋਈ ਸਕਾ ਹੈ ਨਹੀਂ ਤੇ ਜਿੰਨੇ ਬੈਠਿਓ ਕਿਸੇ ਨੂੰ ਲੱਗਦਾ ਵੀ ਕੋਈ ਲੀਡਰ ਸਾਡਾ ਸਕਾ ਹੈਗਾ ਤਿੰਨੇ ਪਾਰਟੀਆਂ ਚੋਂ ਬਾਹ ਖੜੀ ਕਰਕੇ ਦੱਸ ਦਿਓ ਕਿਸ ਨੂੰ ਲੱਗਦਾ ਤਾਂ ਨਹੀਂ ਲੱਗਦਾ ਇੱਕ ਮੈਨੂੰ ਇਹ ਦੱਸ ਦਿਓ ਜਿੰਨੇ ਬੈਠਿਓ ਵੀ ਤੁਹਾਨੂੰ ਇਹ ਲੱਗਦਾ ਵੀ ਇਹ ਜੰਗ ਜਿੱਤੀ ਜਾਊ ਜਿਹਨੂੰ ਲੱਗਦਾ ਵੀ ਇਹ ਜੰਗ ਜਿੱਤਾਂਗੇ ਉਹ ਬਾਹ ਖੜੀ ਕਰਿਓ ਆਹੀ ਕੀ ਚਾਹੁੰਦਾ ਸੀ ਇੱਕ ਬੰਦੇ ਨੇ ਨਾ ਹੌਨਸਰ ਲਿੱਸੀ ਗੱਲ ਕੀਤੀ ਮੈਨੂੰ ਕਹਿੰਦਾ ਬਾਈ ਯਾਰ ਉਹ ਸਹੀ ਨੇ ਮੈਂ ਕਿਹਾ ਤੈਨੂੰ ਕਿਹਨੇ ਕੀਤਾ ਸਹੀ ਨੇ ਕਹਿੰਦਾ ਨਹੀਂ ਉਹਨਾਂ ਨੇ ਪਰਵਾਣੀਆਂ ਲਈਆਂ ਫੁਲਾਣਾ ਲਿਆ ਫੇਰ ਫੈਕਟਰੀ ਲੱਗੀ ਆ ਮੈਂ ਕਿਹਾ ਵੀ ਤੂੰ ਜਾ ਕੇ ਉੱਥੇ ਨਾ ਬੈਠ ਕੇ ਦੇਖ ਠੀਕ ਹੈ ਨਾ ਤੂੰ ਬੈਠ ਕੇ ਛੱਡ ਪਹਿਲੀ ਗੱਲ ਤਾਂ ਮੈਂ ਕਹਣਾ ਵੀ ਜਿੰਨੇ ਸਕੂਲ ਹੈਗੇ ਆ ਤਿੰਨ ਸਕੂਲ ਹੈਗੇ ਆ ਜੇ ਸਕੂਲ ਚਾਹੁੰਦੇ ਤਾਂ ਅੱਜ ਨੂੰ ਬੰਦ ਹੋ ਜਾਂਦਾ ਸਕੂਲ ਹੀ ਨਕੰਮੇ ਆ ਜਿਹੜੇ ਤਿੰਨ ਸਕੂਲ ਨੇ ਕਿਲੋਮੀਟਰ ਦੇ ਦੈਰੇ ਦੇ ਵਿੱਚ ਬੈਠਿਆ ਜਰ ਜੇ ਇੱਕ ਐਪਲੀਕੇਸ਼ਨ ਉਹ ਕੀ ਆ ਨਾਲ ਥੋੜੇ ਕੰਮ ਕਰਨਾ ਚਾਹਣਾ ਸਟਾਰ ਪਲੱਸ ਸਕੂਲ ਔਰਲੇ ਪਾਸੇ ਸਰਕਾਰੀ ਸਕੂਲ ਆ ਹੁਣ ਰੌਲਾ ਕੀ ਆ ਇਹ ਸਾਨੂੰ ਸਮਝਣਾ ਪਊਗਾ ਕਿਉਂਕਿ ਸਾਰੇ ਚੋਰ ਇਕੱਠੇ ਹੋਏ ਵੇ ਆ ਤੇ ਸਕੂਲਾਂ ਵਾਲੇ ਵੀ ਮੈਂ ਤਾਂ ਗਲਤ ਮੰਨਦਾ ਤੁਸੀਂ ਸੋਚ ਕੇ ਦੇਖੋ ਵੀ 500 ਮੀਟਰ ਕਿਲੋਮੀਟਰ ਦੇ ਦਾਇਰੇ 'ਚ ਫੈਕਟਰੀ ਲੱਗ ਨਹੀਂ ਸਕਦੀ ਹੁਣ ਅਸੀਂ ਕਿੰਨਾ ਤੋਂ ਆਸਪਾਲ ਦੇ ਆ ਬਾਈ ਮੇਜਰ ਦੱਸ ਕੇ ਗਿਆ ਕਹਿੰਦਾ ਉਹ ਕਹਿੰਦੇ ਵੀ ਅਸੀਂ ਟੀਮਾਂ ਭੇਜਾਂਗੇ ਆ ਕੇ ਚੈੱਕ ਕਰਨਗੇ ਚੈੱਕ ਕਿੰਨਾ ਨੇ ਕਰਨਾ ਜਿਨ੍ਹਾਂ ਨੇ ਪ੍ਰਵਾਨਗੀ ਦਿੱਤੀ ਆ ਉਹ ਆ ਕੇ ਚੈੱਕ ਕਰਨਗੇ ਮੈਨੂੰ ਐ ਦੱਸੋ ਕੋਈ ਬੰਦਾ ਆਪਦੇ ਆਪ ਨੂੰ ਗਲਤ ਕਹਿ ਦੂ ਸਭ ਤੋਂ ਵੱਡੀ ਗਲਤੀ ਜਿਹੜੀ ਹੈਗੀ ਇਸ ਕੰਮ ਦੇ ਵਿੱਚ ਪੋਲਿਊਸ਼ਨ ਬੋਰਡ ਦੀ ਆ ਦੂਜੀ ਗੱਲ ਕੀ ਆ ਜਿਹੜੇ ਉਹ ਵੀਰ ਨੇ ਗੱਲ ਕੀਤੀ ਸੀ ਕਹਿੰਦਾ ਜੰਗ ਜਿੱਤੀ ਜਾਉ ਮੈਂ ਤਾਂ ਇੱਕ ਗੱਲ ਕਹਿਣਾ ਵੀ ਜੰਗ ਜਿੱਤ ਹਰੀ ਕਿਹੜੀ ਆ ਲੋਕਾਂ ਨੇ ਜਿਹੜੀ ਦਿਲੋਂ ਲੜੀ ਆ ਤੇ ਕਾਂਡੇ ਹੋ ਕੇ ਲੜੀ ਆ ਜਦੋਂ 2 ਘੰਟਿਆਂ ਦੇ ਨਾਲ ਨਹੀਂ ਜੰਗ ਜਿੱਤੀ ਜਾਣੀ ਇਹ ਗੱਲ ਜ਼ਰੂਰ ਯਾਦ ਰੱਖ ਲਿਓ ਜਦੋਂ ਵੀ ਕਿਹਾ ਸਨੇਹਾ ਆਉਂਦਾ ਨਾਲ ਦੋ ਚਾਰ ਬੰਦੇ ਕੀ ਆ ਤੂੰ ਬាត់ ਵਧਾਉਣੇ ਸ਼ੁਰੂ ਕਰਦੇ ਹੋ ਜੀਰੇ ਫੈਕਟਰੀ ਵਾਲੀ ਲੜਾਈ ਵੀ ਇਸੇ ਤਰੀਕੇ ਨਾਲ ਜਿੱਤੀ ਗਈ ਆ ਕਿਉਂਕਿ ਪੋਲਿਊਸ਼ਨ ਬੋਰਡ ਨੇ ਵੀ ਕਹਦਾ ਨਹੀਂ ਜੀ ਕੋਈ ਪੋਲਿਊਸ਼ਨ ਨਹੀਂ ਕਰਦੇ ਹੁਣ ਸੋਚਣ ਵਾਲੀ ਗੱਲ ਆ ਸਾਰਿਆਂ ਨੂੰ ਪਤਾ ਉਹ ਵੀ ਇਸ ਫੈਕਟਰੀ ਦਾ ਗੰਦ ਸੂਏ ਚ ਵੀ ਪਾਉਂਦੇ ਰਹੇ ਆ ਉਹਦੀ ਵੀ ਵੀਡੀਓ ਕੀ ਆ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਆ ਤੇ ਹੁਣ ਕੀ ਆ ਇਹਦੇ ਥੱਲੇ ਬੋਰ ਕਰਕੇ ਇਹਨਾਂ ਨੇ ਥੱਲੇ ਧਰਤੀ ਦੇ ਵਿੱਚ ਵੀ ਗਰਾਊਂਡ ਵਾਟਰ ਦੇ ਵਿੱਚ ਪਾਉਣਾ ਸ਼ੁਰੂ ਕਰਤਾ ਹੁਣ ਨਹਿਰੀ ਪਾਣੀ ਸਾਡੇ ਪੀਣ ਵਾਲਾ ਹੈ ਨਹੀਂ ਤੇ ਗਰਾਊਂਡ ਵਾਟਰ ਸਾਡੇ ਪੀਣ ਵਾਲਾ ਹੈ ਨਹੀਂ ਹੁਣ ਸੋਚ ਕੇ ਦੇਖੋ ਵੀ ਸਭ ਤੋਂ ਜ਼ਰੂਰੀ ਚੀਜ਼ ਕੀ ਆ ਪਾਣੀ ਆ ਪਿਉ ਹੁੰਦਾ ਹੁਣ ਇਸ ਜਿਹੜੀਆਂ ਸਰਕਾਰਾਂ ਨੇ ਮੈਂ ਕੱਲੀ ਹੋਣ ਵਾਲੀ ਸਰਕਾਰ ਨਹੀਂ ਕਹਿੰਦਾ ਮੈਂ ਕੱਲ ਵੀ ਇੱਕ ਗੱਲ ਕੀਤੀ ਸੀ ਮੈਂ ਆਖਿਆ ਵੀ ਸਾਡੀ ਮਾਂ ਨੂੰ ਪੈ ਖੜੇ ਆ ਜ਼ਮੀਨਾਂ ਨੂੰ ਪੈ ਖੜੇ ਆ ਇੱਥੇ ਤਾਂ ਨਹੀਂ ਹੈਗਾ ਕੱਲ ਦਾ ਜਗਰਾਉਂ ਦਾ ਧਰਨਾ 7 ਤਰੀਕ ਦੀ ਅਸੀਂ ਵੀ ਕਾਲ ਦਿੱਤੀ ਵੀ ਆ ਉੱਥੇ ਵੀ 25000 ਕਿੱਲਾ ਰੋਕਣ ਲੱਗੀ ਆ ਸਰਕਾਰ ਮੈਂ ਕਿਹਾ ਮੋਦੀ ਨਾਲੋਂ ਵੀ ਗਏ ਗੁਜਰੇ ਆ ਜਰ ਇਹ ਮੋਦੀ ਨੇ ਕਾਨੂੰਨ ਬਣਾਏ ਸੀ ਟੇਡੇ ਢੰਗ ਦੇ ਨਾਲ ਜਗਾ ਰੋਕਣ ਨੂੰ ਫਿਰਦਾ ਸੀ ਇਹਨੇ ਸ਼ਰੇਆਮੇ ਕਾਨੂੰਨ ਬਣਾ ਕੇ ਕਹਿੰਦਾ ਵੀ ਕੀ ਅਸੀਂ ਤੁਹਾਡੀ ਜ਼ਮੀਨ ਰੋਕਾਂਗੇ ਤੇ ਜ਼ਿਮੀਂਦਾਰ ਨੂੰ ਦੇਣਾ ਵੀ ਕੁਝ ਨਹੀਂ 1 ਰੁਪਿਆ ਵੀ ਮੁਆਵਜ਼ਾ ਨਹੀਂ ਦੇ ਰਿਹਾ ਕਹਿੰਦੇ ਤੇਰੀ ਹਿੱਸੇਦਾਰੀ ਪਾਲੀ ਇੱਲਾ ਸਾਨੂੰ ਜ਼ਮੀਨ ਦੇ ਦੇ ਤੈਨੂੰ ਕੀ ਕਰਾਂਗੇ ਉਹਦੇ ਚੋਂ 1000 ਗਾਜ ਦਾ ਇੱਕ ਪਲਾਟ ਦੇਾਂਗੇ 200 ਗਾਜ ਦਾ ਸ਼ੋਰੂਮ ਦੇਾਂਗੇ ਤੇ ਉਹ ਜਗ੍ਹਾ ਡਿਵੈਲਪ ਨਹੀਂ ਹੁੰਦੀ ਐ ਜੋਰ ਲਾ ਲੈਣ ਕਿਉਂਕਿ ਸਰਕਾਰ ਨੰਗ ਹੋਈ ਖੜੀ ਐ ਇੱਕ ਥੇਲਾ ਕੋਲੇ ਨਹੀਂ 8500 ਕੀਆ ਕਰੋੜ ਦਾ ਕਰਜ਼ਾ ਲੈ ਕੇ 4 ਮਹੀਨੇ ਅਗਲੇ ਟਪਾਉਣੇ ਆ ਤੇ ਉਹਨੂੰ ਡਿਵੈਲਪ ਕਰਦੇ ਕਿੰਨਾ ਪੈਸਾ ਲੱਗਣਾ ਘੱਟ ਤੋਂ ਘੱਟ 80000 ਕਰੋੜ ਰੁਪਈਆ ਹੁਣ ਇਹ ਚੀਜ਼ਾਂ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ ਅੱਜ ਤੁਸੀਂ ਇਧਰਿਆਂ ਦੇ ਕਿਉਂ ਬੈਠੇ ਹੋ ਮੈਂ ਅਕਸਰ ਕਹਿੰਦਾ ਸਾਡੀਆਂ ਆਪਦੀਆਂ ਗਲਤੀਆਂ ਕਰਕੇ ਬੈਠੇ ਆ ਹੁਣ ਦਰਿਆ ਤੇ ਕਿਉਂ ਬੈਠਿਆ ਕਿਉਂਕਿ ਅਸੀਂ ਜਿਹੜੇ ਬੰਦੇ ਲੜਾਈ ਲੜਨ ਵਾਸਤੇ ਚੁਣੇ ਸੀ ਅਸਲ ਚ ਕੀ ਇਹ ਲੜਾਈ ਸਾਡੀ ਲੜਨ ਦੀ ਲੋੜ ਨਹੀਂ ਸਾਡੀ ਐਮਐਲਏ ਲੜੇ ਜਿਹੜੀ ਚੁਣ ਕੇ ਵੋਟਾਂ ਪਾ ਕੇ ਭੇਜੀ ਆ ਐਮਐਲਏ ਕੋਲੇ ਗਏ ਵੀ ਹੋਣਗੇ ਤੁਸੀਂ ਐਮਐਲਏ ਕੋਲੇ ਕੋਈ ਪੱਤਰਕਾਰ ਗਿਆ ਸੀ ਇਸੇ ਮਸਲੇ ਦੇ ਸੰਬੰਧ ਜਦੋਂ ਬਾਈਟ ਲਾਈਨ ਨੂੰ ਪੁੱਛਿਆ ਕਹਿੰਦੀ ਮੇਰੇ ਕੋਲ ਤਾਂ ਦੋਨੇ ਆਉਂਦੇ ਆ ਤੂੰ ਮੇਰਾ ਪੱਖ ਰਹਿ ਨਹੀਂ ਦੇ ਇਹ ਗੱਲ ਐਮਐਲਏ ਦੀ ਬਾਰਡ ਨਿਕਾ ਕਿਉਂਕਿ ਅਗਲੇ ਵੀ ਜਾਂਦੇ ਹੋਣਗੇ ਫੰਡ ਵੀ ਦਿੰਦੇ ਹੋਣਗੇ ਹੁਣ ਪਰ ਫੰਡ ਨਾਲੋਂ ਵੱਡੀ ਵੋਟ ਹੁੰਦੀ ਆ ਤੇ ਮੈਂ ਕਹਿੰਦਾ ਤੁਹਾਡਾ ਪਿੰਡ ਪਹਿਲੀ ਗੱਲ ਤਾਂ ਕੀ ਆ ਬਾਈਕਾਟ ਕੀ ਆ ਲੀਡਰਾਂ ਦਾ ਕਰੋ ਪਿੰਡ ਦੇ ਵਿੱਚ ਕੀ ਆ ਬਕਾਇਦਾ ਬੋਰਡ ਲਾਓ ਵੜਦਿਆਂ ਨੂੰ ਵੀ ਕੀ ਸਾਡਾ ਬਾਈਕਾਟ ਆ ਇਹਨਾਂ ਲੋਕਾਂ ਦਾ ਦੂਜੀ ਗੱਲ ਮੈਂ ਇਹ ਕਹਣਾ ਬੇਨਤੀ ਕਰਦਾ ਪ੍ਰੋਟੈਸਟ ਕਰਨ ਦੇ ਬੜੇ ਤਰੀਕੇ ਹੁੰਦੇ ਅੱਜ ਆਪਾਂ ਬੈਠੇ ਆ ਪਹਿਲਾਂ ਅਲਟੀਮੇਟਮ ਦੇ ਕੇ ਬੈਠੇ ਆ ਗਾਹਾਂ ਨੂੰ ਵੀ ਜੇ ਰੋਡ ਬੰਦ ਕਰ ਜਦੋਂ ਵੀ ਆਪਾਂ ਕਰਾਂਗੇ ਇੱਕ ਸਰਕਾਰ ਦਾ ਨਾ ਪੁਤਲਾ ਬਣਾ ਲਓ ਉਹਦੇ ਤੇ ਸ਼ਕਲਾਂ ਲਾ ਦਿਓ ਜਿਹੜੀਆਂ ਮਨੁੱਖਾ ਦੀਆਂ ਸ਼ਕਲਾਂ ਨੇ ਜਿਹੜਾ ਬੰਦਾ ਕੀ ਆ ਗੱਡੀ ਵਾਲਾ ਉਹਨਾਂ ਨੇ ਕੋਈ ਭਾਈ ਲੰਘਦਾ ਜਾ ਪਰ ਪਹਿਲਾਂ ਤੇ ਜੋੜਾ ਮਾਰ ਕੇ ਲੰਘ ਤੇ ਉਹਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਓ ਇਹਨਾਂ ਦਾ ਜਲੂਸ ਨਿਕਲਦਾ ਦੇਖਿਓ ਜਦੋਂ ਕੀ ਇਸ ਤਰੀਕੇ ਨਾਲ ਚਲਾਉਂਗੇ ਨਾ ਮੂੰਹ ਤੇ ਕੀ ਆ ਜਿਹੜਾ ਛੇਤਰਵਾਜ ਦਾ ਉਹ ਉੱਥੋਂ ਤੱਕ ਸੁਣੂ ਆ ਇਹਨਾਂ ਨੂੰ ਚੰਡੀਗੜ੍ਹ ਤੱਕ ਤੇ ਅਗਲੀ ਗੱਲ ਮੈਂ ਇਹੀ ਕਹਿਣਾ ਕਿ ਲੜਾਈ ਤੁਹਾਡੇ ਹਿੱਸੇ ਦੀ ਜਿਹੜੇ ਲੜਨੇ ਸੀ ਲੋਕਾਂ ਨੇ ਉਹ ਤਾਂ ਜੇਗੇ ਜਵਾਬ ਪਰ ਹੁਣ ਕੀ ਆ ਜੇ ਨਹੀਂ ਕੋਈ ਲੜਦਾ ਤਾਂ ਸਾਨੂੰ ਆਪਦੀ ਲੜਾਈ ਆਪ ਲੜਨੀ ਆਉਂਦੀ ਆ ਕਿਸਾਨ ਮੋਰਚਾ ਵੀ ਤੁਸੀਂ ਲੜਿਆ ਠੀਕ ਹੈ ਉਹ ਵੀ ਜਿੱਤੇ ਹੋ ਹੋਰ ਬੜੀਆਂ ਲੜਾਈਆਂ ਨੇ ਜਿਹੜੇ ਕਿਸਾਨੀ ਕੋਲ ਤੋਂ ਬਿਨਾ ਵੀ ਕੀਆ ਲੋਕਾਂ ਨੇ ਜਿੱਤੀਆਂ ਨੇ ਕਾਨੂੰਨ ਦੇ ਹਿਸਾਬ ਨਾਲ ਆਪਾਂ ਕੀਆ ਇਹਨਾਂ ਤੋਂ ਜਿੱਤ ਨਹੀਂ ਸਕਦੇ ਕਿਉਂਕਿ ਕਾਨੂੰਨ ਘੜੇ ਇਹਨਾਂ ਦੇ ਆ ਤੇ ਚੈੱਕ ਕਰਨ ਵਾਲੇ ਲੋਕ ਇਹਨਾਂ ਦੇ ਆ ਤਿੰਨ ਤੀਜੇ ਦੇ ਲੋਕਤੰਤਰ ਖੜਾ ਹੁੰਦਾ ਕਾਰਜਪਾਲਿਕਾ ਨਿਆਂਪਾਲਿਕਾ ਤੇ ਵਿਧਾਨਪਾਲਿਕਾ ਵਿਧਾਨਪਾਲਿਕਾ ਕਿਹੜੀ ਆ ਜਿਨ੍ਹਾਂ ਨੇ ਕੀਆ ਕਾਨੂੰਨ ਬਣਾਉਣੇ ਸੀ ਇਹ ਐਮਐਲਏ ਜਿਹੜੇ ਚੁਣਦੇ ਹੋਏ ਥੋੜੇ ਸਕੇ ਹੈ ਨਹੀਂ ਇਸੇ ਕਰਕੇ ਪ੍ਰਵਾਨਗੀ ਮਿਲ ਗਈ ਅਗਲੇ ਕੌਣ ਆ ਕਾਰਜਪਾਲਿਕਾ ਕਾਰਜਪਾਲਿਕਾ ਕਿਹੜੀ ਆ ਜਿਹੜੇ ਅਫਸਰ شاہੀ ਆ ਮੈਂ ਸਪਸ਼ਟ ਕਹਿਣਾ ਪੁਲਿਸ ਮੁਲਾਜ਼ਮ ਵੀ ਖੜਿਆ ਸਾਰਿਆਂ ਨਾਲੋਂ ਬਰਬਾਦ ਸਾਨੂੰ ਕੀਤਾ ਹੀ ਅਫਸਰशाही ਨੇ ਆ ਕਿਉਂਕਿ ਜਿਹੜਾ ਘਪਲਾ ਹੁੰਦਾ ਉਹ ਮੁਲਾਜ਼ਮ ਤੋਂ ਬਿਨਾ ਹੋ ਹੀ ਨਹੀਂ ਸਕਦਾ ਸਾਡੇ ਮੁਲਾਜ਼ਮ ਬੈਠੇ ਬਠਿੰਡੇ ਧਰਨੇ ਤੇ ਤਨਖਾਹਾਂ ਵਧਾਉਣ ਪਿੱਛੇ ਬੈਠੇ ਸੀ ਤੇ ਮੈਂ ਕੋਲ ਦੀ ਲੰਘਿਆ ਜਾਂਦਾ ਸੀ ਤੇ ਇੱਕ ਬੰਦਾ ਕੀ ਕੀਤਾ ਮੇਰੇ ਕੋਲੇ ਖੜਾ ਗਾਲ ਦੇ ਕੇ ਟੱਪ ਗਿਆ ਧਰਨੇ ਤੇ ਬੈਠੇ ਮੁਲਾਜ਼ਮਾਂ ਨੂੰ ਬਹੁਤ ਗੰਦੀ ਗਾਲ ਕੱਢੀ ਮਾਂ ਪੈਣ ਦੀ ਜਦੋਂ ਟੱਪ ਗਿਆ ਮੈਨੂੰ ਕਹਿੰਦੇ ਬੋਲ ਮੈਂ ਖੜ ਕੇ ਆਖਿਆ ਮਖਾ ਵੀ ਇੱਕ ਬੰਦਾ ਜਾਂਦਾ ਨਾ ਤੁਹਾਨੂੰ ਗਾਲ ਦੇ ਕੇ ਗਿਆ ਮਾਂ ਦੀ ਤੇ ਉਹ ਗਾਲ ਕੀ ਆਪਾਂ ਗਾਲ ਦੇ ਲਾਇਕ ਆ ਜਿਹੜੇ ਬੈਠਿਆ ਮੈਂ ਵੀ ਮੁਲਾਜ਼ਮਾਂ ਉਹ ਕਹਿੰਦਾ ਤੂੰ ਕਿਵੇਂ ਕਹਿਣਾ ਵੀ ਆਪਾਂ ਗਾਲਾਂ ਦੇ ਲਾਇਕ ਆ ਮੈਂ ਕਿਹਾ ਵੀ ਆਪਾਂ ਸਕੇ ਹੋਏ ਆ ਯਾਰ ਜਿਹੜੇ ਸਾਨੂੰ ਤਨਖਾਹ ਦਿੰਦੇ ਆ ਹੁਣ ਆਪਾਂ ਸਾਰੇ ਜਾਣਦੇ ਇੰਨੇ ਕਿ ਸਾਰੇ ਸਿੱਖ ਕੇ ਸੋਸ਼ਲ ਮੀਡੀਆ ਤੋਂ ਵੀ ਤਨਖਾਹ ਮੁਲਾਜ਼ਮ ਨੂੰ ਵੀ ਐਮਐਲਏ ਨੂੰ ਵੀ ਤੁਹਾਡੇ ਘਰੋਂ ਜਾਂਦੀ ਆ ਹੁਣ ਚਾਹ ਦਾ ਕੱਪ ਪੀਨੇ ਆ ਖੰਡ ਤੇ ਚਾਹ ਤੇ ਪੱਤੀ ਦੇ ਤੜਕੇ ਤੋਂ ਲੈ ਕੇ ਆਥਣ ਤੱਕ ਜਿੰਨਾ ਕੀ ਆ ਹੁੰਦਾ ਉਹ ਸਾਰਾ ਪੈਸਾ ਜਾ ਕੇ ਸਰਕਾਰ ਦੇ ਖਾਤੇ 'ਚ ਡਿੱਗਦਾ ਜਿੱਥੋਂ ਐਮਐਲਏ ਨੂੰ ਫੰਡ ਮਿਲਦਾ ਸਾਡੇ ਵਾਲਿਆਂ ਨੂੰ ਗੰਨਮੈਨ ਮਿਲਦੇ ਆ 20 25 25 ਗੰਨਮੈਨ ਲਈ ਫਿਰਦੇ ਆ 1 ਐਮ ਐਲ اے ਦੀ ਤਨਖਾਹ ਤਾਂ ਕਹਿੰਦੇ ਜੀ ਲੱਖ ਡੇਢ ਲੱਖ ਹੁੰਦੀ ਆ ਤੇ ਪਰ ਇੱਕ ਐਮ ਐਲ اے ਨੂੰ ਕੀ ਆ ਬਚਾ ਕੇ ਥੋੜੇ ਤੋਂ ਬਚਾ ਕੇ ਰੱਖਣ ਦੇ ਜਿਨ੍ਹਾਂ ਨੇ ਵੋਟਾਂ ਪਾਈਆਂ 30 30 ਲੱਖ ਰੁਪਏ ਇੱਕ ਐਮ ਐਲ اے ਤੇ ਲੱਗੀ ਜਾਂਦਾ ਹੁਣ ਮਸਲਾ ਕੀ ਆ ਵੀ ਸਾਡੇ ਪੈਸੇ ਨਾਲ ਆ ਇਹ ਵਿਧਾਨਪਾਲਿਕਾ ਸਾਥੋਂ ਆ ਕੀ ਹੋਗੀ ਤੇ ਮੁਲਾਜ਼ਮ ਜਦੋਂ ਮੈਂ ਗੱਲ ਕੀਤੀ ਨਾ ਉਹਨਾਂ ਦੇ ਮਨ ਦੇ ਵਿੱਚ ਵੀ ਆਈ ਮਾਖਾ ਮੈਨੂੰ ਐਂ ਦੱਸੋ ਅੱਜ ਆਪਾਂ ਤਨਖਾਹਾਂ ਵਧਾਉਣ ਪਿੱਛੇ ਤਾਂ ਬਹਿ ਗਏ ਅਸੀਂ ਕਦੋਂ ਲੋਕਾਂ ਦੇ ਹੱਕ ਪਿੱਛੇ ਜਾ ਰੜੇ ਆ ਜਿਨ੍ਹਾਂ ਨੇ ਸਾਨੂੰ ਤਨ ਤਾਂ ਸਾਨੂੰ ਲੋੜ ਸੀਗੀ ਉਹਨਾਂ ਦੇ ਖਾਤਰ ਕੀ ਆ ਲੜਾਈ ਲੜਨ ਦੀ ਅੱਜ ਤੁਹਾਡੇ ਨਾਲ ਕੋਈ ਸਾਥ ਨਹੀਂ ਦਿੰਦਾ ਮੁਲਾਜ਼ਮਾਂ ਦੇ ਨਾਲ ਅੱਜ ਕੋਈ ਵੀ ਜਥੇਬੰਦੀ ਜਾਂ ਲੋਕ ਕਿਉਂ ਨਹੀਂ ਖੜਦੇ ਕਿਉਂਕਿ ਉਹ ਸਾਡੇ ਸਕੇ ਹੈ ਨਹੀਂ ਪੋਲਿਊਸ਼ਨ ਬੋਰਡ ਸਭ ਤੋਂ ਵੱਡੀ ਧੇਰਾ ਤੇ ਸਭ ਤੋਂ ਵੱਧ ਪੋਲਿਊਸ਼ਨ ਹੀ ਉੱਥੇ ਆ ਬਿਜੀਲੈਂਸ ਬਣਾਤਾ ਕ੍ਰਾਪਸ਼ਨ ਫੜਨ ਵਾਸਤੇ ਸਭ ਤੋਂ ਵੱਧ ਕ੍ਰਾਪਸ਼ਨ ਹੀ ਉੱਥੇ ਆ ਇਸ ਕਰਕੇ ਉਹਨਾਂ ਨੇ ਵੀ ਸਾਥ ਨਹੀਂ ਦੇਣਾ ਤੀਜੀ ਤਰ ਕਿਹੜੀ ਰਹਿ ਗਈ ਨਿਆਂਪਾਲਿਕਾ ਅਦਾਲਤਾਂ ਰਹਿ ਗਈਆਂ ਤੇ ਅਦਾਲਤਾਂ ਨੇ ਕਾਗਜ਼ ਦੇਖਣੇ ਆ ਕਾਗਜ਼ ਉਹਨਾਂ ਨੇ ਤਿਆਰ ਕਰਨੇ ਆ ਇਸ ਕਰਕੇ ਇੱਕ ਚੀਜ਼ ਭੁੱਲ ਜੋ ਇਹ ਲੜਾਈ ਲੜਨ ਵਾਸਤੇ ਸਾਨੂੰ ਗਿਣਤੀ ਵਧਾਉਣੀ ਪੈਣੀ ਆ ਅੱਜ ਜਿੰਨੇ ਵੀਰ ਆਏ ਹੋ ਐਦੂ ਵੱਡੀ ਗਿਣਤੀ ਚਾਉਣਾ ਪਊ ਤੇ ਜਿਹੜੇ ਭਰਾ ਕੱਲੀ ਇਹ ਲੜਾਈ ਨਹੀਂ ਲੈਂਡ ਪੂਲਿੰਗ ਵਾਲੀ ਪਾਲਸੀ ਆ ਜਿੱਥੇ ਵੀ ਲੜਾਈ ਕੀ ਆ ਕਿਤੇ ਵੀ ਲੜੀ ਜਾਂਦੀ ਆ ਨਾ ਹੁਣ ਕਮਰ कसे ਕੱਸ ਕੇ ਲੜਨ ਥੋਡੇ ਕੋਲੇ ਡੇਢ ਦੋ ਸਾਲ ਹੈਗੇ ਆ ਤੇ ਇਹ ਲੜਾਈਆਂ ਤੁਹਾਨੂੰ ਇਸੇ ਤਰੀਕੇ ਨਾਲ ਲੜਨੀਆਂ ساری ਉਮਰ ਹੀ ਪੈਣਗੀਆਂ ਸਾਡੇ ਬਜ਼ੁਰਗਾਂ ਨੇ ਵੀ ਲੜੀਆਂ ਆਪਾਂ ਵੀ ਲੜਾਂਗੇ ਕਿਉਂਕਿ ਲੁੱਟਣ ਦੇ ਤਰੀਕੇ ਨਵੇਂ-ਨਵੇਂ ਕੱਢ ਕੇ ਲਿਆਉਣੇ ਆ ਉਹਨਾਂ ਨੂੰ ਇਹ ਵੇਸਰੇ ਨਾ ਹੋਏ ਉਹ ਵੀ ਸਾਡੀ ਲੜਾਈ ਖਾਨੀ ਆ ਲੜਾਈ ਲੜ ਕੇ ਨਿਬੜ ਜੂ ਅੱਜ ਕੱਲੀ ਟੈਰਾਂ ਵਾਲੀ ਫੈਕਟਰੀ ਆਈਏ ਤੋਂ ਬਾਅਦ ਹੋਰ ਬਹੁਤ ਕੁਝ ਆਉਣਾ ਤਾਂ ਇਸ ਕਰਕੇ ਲੜਾਈ ਲੜਨ ਦਾ ਨਾ ਅਭਿਆਸ ਕਰਦੇ ਰਹਿਣਾ ਚਾਹੀਦਾ ਸਾਡੇ ਗੁਰੂ ਸਾਹਿਬ ਨੇ ਵੀ ਅਭਿਆਸ ਕਰਾਉਂਦੇ ਰਹੇ ਆ ਇਸ ਕਰਕੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਛੋਟੀਆਂ-ਛੋਟੀਆਂ ਡ੍ਰਿਲਾਂ ਨੇ ਆਉਣ ਵਾਲੀ ਲੜਾਈ ਏਦੂ ਵੀ ਵੱਡੀ ਹੋਣ ਵਾਲੀ ਆ ਅਸੀਂ ਨਸ਼ੇ ਖਿਲਾਫ ਸਾਰੇ ਪਿੰਡਾਂ 'ਚ ਤੁਹਾਡੇ ਕੋਲੇ ਵੀ ਆਉਂਦੇ ਰਹੇ ਆ ਕਮਾਲੂ ਤਾਂ ਬਹੁਤ ਵਾਰੀ ਆਏ ਆ ਵੀਰ ਮੇਜਰ ਅੜਗੇ ਲੜਦੇ ਆ ਸਾਡੇ ਉਹ ਪੁੱਤਾਂ ਦੀ ਲੜਾਈ ਸੀ ਇਹ ਕੱਲੀ ਸਾਹਾਾਂ ਦੀ ਲੜਾਈ ਲੜਨ ਲੱਗਿਆ ਪਰ ਲੜਾਈਆਂ ਬਹੁਤ ਨੇ ਇਸ ਕਰਕੇ ਸਾਰੇ ਇਕੱਠੇ ਰਹੋ ਐਨੀਕ ਬੇਨਤੀ ਕਰਦਾ ਫਤਿਹ ਅਰਜ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ